ਮਜੀਠਾ ਹਲਕੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਮਰਨ ਵਾਲਿਆਂ ਦੀ ਰਾਖ ਅਜੇ ਠੰਡੀ ਨਹੀਂ ਹੋਈ ਕਿ ਇੱਕ ਹੋਰ ਨੌਜਵਾਨ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਤਾ ਲੱਗਾ ਹੈ ਕਿ ਪਿੰਡ ਅਰਜਨਮਾਂਗਾ ਦਾ ਸਤਨਾਮ ਸਿੰਘ ਪੁੱਤਰ ਫਕੀਰ ਸਿੰਘ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਆਪਣੀ ਜੀਵਨ ਲੀਲਾ ਖਤਮ ਕਰ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਪਿੱਛੇ ਆਪਣੀਆਂ ਤਿੰਨ ਧੀਆਂ ਨੂੰ ਛੱਡ ਗਿਆ ਹੈ। ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਗਰੀਬ ਦੀ ਤਰਸ ਦੇ ਆਧਾਰ ਤੇ ਮਦਦ ਕੀਤੀ ਜਾਵੇ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਜੀ ਭਾਜੀ ਆਪਣਾ?
ਸੁਖਜਿੰਦਰ ਸਿੰਘ ਜੀ।
ਤੇ ਗੁਰਜਿੰਦਰ ਸਿੰਘ ਜੀ, ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚਲਾਈ ਆ, ਜਿਹਦੇ ਤਹਿਤ ਅੱਜ ਵੀ ਉਸੇ ਤਰ੍ਹਾਂ ਮੌਤਾਂ ਬਰਕਰਾਰ ਹੋ ਰਹੀਆਂ, ਕੋਈ ਚਿੱਟੇ ਨਾਲ ਮਰ ਰਿਹਾ, ਕੋਈ ਟੀਕੇ ਨਾਲ ਮਰ ਰਿਹਾ ਤੇ ਕੋਈ ਜ਼ਹਿਰੀਲੀ ਸ਼ਰਾਬ ਨਾਲ ਮਰ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਤੇ ਬੜਾ ਕੁਝ ਕਹਿੰਦੀ ਹੈ, ਨਸ਼ੇ ਅਸੀਂ ਬੰਦ ਕਰ ਦੇਣੇ ਆ, ਇਕੱਤੀ ਮਈ ਤੱਕ ਅਸੀਂ ਬੰਦ ਕਰ ਦੇਣਾ, ਸਭ ਕੁਝ ਬੰਦ ਕਰ ਦੇਣਾ, ਨਸ਼ਾ ਮੁਕਤ ਕਰ ਦਾਂਗੇ, ਪਰ ਇਹਨਾਂ ਕੋਲ ਕੋਈ ਨਹੀਂ ਮੁਕਤ ਹੋ ਰਿਹਾ। ਆ ਮਜੀਠੇ ਜ਼ਿਲ੍ਹੇ 'ਚ ਇੱਥੋਂ ਮੜੀ ਅਠਾਈ ਮੌਤਾਂ ਹੋ ਗਈਆਂ ਜੀ ਤੇ ਆਹ ਉਨੱਤਵੀਂ ਮੌਤ ਸਾਡੇ ਹੋਈ ਜੀ। ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ, ਤਿੰਨ ਬੇਟੀਆਂ ਇਹਦੀਆਂ ਤੇ ਗਰੀਬ ਘਰ ਵਾ, ਤੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ, ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਤੇ ਸਰਬਜੀਤ ਸਿੰਘ ਜੀ, ਨਸ਼ਿਆਂ ਦੇ ਪ੍ਰਕੋਪ ਨੂੰ ਤੁਸੀਂ ਕਿਸ ਤਰ੍ਹਾਂ ਲੈ ਰਹੇ ਜੀ?
ਨਸ਼ਿਆਂ ਬਾਰੇ ਤੇ ਰੋਜ਼ ਹੀ ਅਸੀਂ ਖਬਰਾਂ ਸੁਣਦੇ ਹਾਂ। ਭਗਵੰਤ ਮਾਨ ਵੱਲੋਂ ਤੇ ਬੜੀ ਆਪਣਾ ਸੋਚ ਉਹਨਾਂ ਦਾ ਕਿ ਜਦੋਂ ਲੋਕਾਂ ਨੇ ਉਮੀਦਾਂ ਰੱਖੀਆਂ ਵੀ ਨਵੀਂ ਸਰਕਾਰ ਆਈ ਆ, ਨਸ਼ਿਆਂ ਨੂੰ ਠੱਲ ਪਾਉਣਗੇ, ਲੇਕਿਨ ਨਸ਼ਿਆਂ ਨੂੰ ਕੋਈ ਠੱਲ ਨਹੀਂ ਪਈ ਜੀ।
ਆਹ ਭਰਾ ਵਾ ਇਹਦਾ
ਦਿਨ ਦੇ ਦਿਨ ਰੋਜ਼ ਤੋਂ ਰੋਜ਼ ਕੋਈ ਨਾ ਕੋਈ ਨਵੀਂ ਖਬਰ ਸੁਣ ਲਈਦੀ ਆ, ਕਦੇ ਉੱਥੇ ਨਸ਼ੇ ਦੇ ਨਾਲ ਮੌਤ, ਕਦੇ ਉੱਥੇ ਨਸ਼ੇ ਦੇ ਨਾਲ ਮੌਤ। ਹੁਣ ਇਹ ਜਿਹੜੀ ਮੌਤ ਹੋਈ ਆ, ਬਹੁਤ ਹੀ ਜ਼ਿਆਦਾ ਘਟਨਾ ਵੱਡੀ ਵਾਪਰੀ ਆ ਜੀ। ਤਿੰਨ ਬੇਟੀਆਂ ਸੀ ਛੋਟੀਆਂ ਛੋਟੀਆਂ।
ਭਾਜੀ, ਕੀ ਨਾਂ ਜੀ ਆਪਣਾ?
ਮੇਜਰ ਸਿੰਘ।
ਤੇ ਮੇਜਰ ਸਿੰਘ ਜੀ, ਆ ਅੱਜ ਅਰਜਨ ਮੰਗੇ ਵਿੱਚ ਕੀ ਘਟਨਾ ਵਾਪਰੀ ਜੀ?
ਇਹ ਸਤਨਾਮ ਸਿੰਘ ਹੀ ਰਾਤੀ ਸ਼ਰਾਬ ਪੀ ਕੇ ਆਇਆ ਵਾ ਤੇ ਮੁੜ ਕੇ ਆਣ ਕੇ ਸੁੱਤਾ ਵਾ ਤੇ ਸਵੇਰੇ ਇਹਨਾਂ ਨੇ ਪੰਜ ਵਜੇ ਵੇਖਿਆ ਵਾ ਤੇ ਇਹਦੀ ਮੌਤ ਹੋਈ ਸੀ। ਇਹਦੀਆਂ ਤਿੰਨ ਬੇਟੀਆਂ ਵਾ ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਬੇਟੀਆਂ ਦਾ ਕੁਛ ਨਾ ਕੁਛ ਸੋਚਿਆ ਜਾਵੇ, ਜੋ ਵੀ ਬਣਦਾ ਇਹਨਾਂ ਨੂੰ ਦਿੱਤਾ ਜਾਵੇ।
ਮੌਤ ਦਾ ਕਾਰਨ ਕੀ?
ਮੌਤ ਦਾ ਕਾਰਨ ਸ਼ਰਾਬ ਆ ਜੀ, ਸ਼ਰਾਬ ਪੀ ਗਿਆ।
ਸ਼ਰਾਬ। ਇਹ ਅਰਜਨ ਮੰਗੇ ਦੇ ਵਿੱਚ ਵਿਕਦੀ ਆ ਜਾਂ ਕਿੱਥੇ ਵਿਕਦੀ ਆ?
ਹੁਣ ਇਹਨਾਂ ਨਹੀਂ ਸਾਨੂੰ ਪਤਾ ਵੀ ਕਿੱਥੋਂ ਪੀ ਗਿਆ, ਪੀ ਕੇ ਰਾਤੀ ਜ਼ਰੂਰ ਆਇਆ ਏ ਤੇ ਸ਼ਰਾਬ ਪੀਣ ਨਾਲ ਇਹਦੀ ਮੌਤ ਹੋ ਗਈ ਹੈ।
ਠੀਕ ਹੈ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਕਿ ਯੁੱਧ ਨਸ਼ਿਆਂ ਵਿਰੁੱਧ, ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਹੋਈ ਆ, ਤੇ ਫਿਰ ਵੀ ਜਿਹੜੇ ਅਜਿਹੇ ਹਾਲਾਤ ਪੈਦਾ ਹੋ ਰਹੇ, ਉਹਦੇ ਵਿੱਚ ਜ਼ਿੰਮੇਵਾਰ ਕਿਹਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਾਂ ਲੋਕਾਂ ਨੂੰ ਠਹਿਰਾਵਾਂਗੇ?
ਹਾਂਜੀ ਹਾਂਜੀ ਹਾਂਜੀ। ਸਰਕਾਰ ਇੱਕ ਪਾਸੇ ਤੇ ਕਹਿ ਰਹੀ ਵੀ ਅਸੀਂ ਨਸ਼ਾ ਬਹੁਤ ਛਡਾਉਣ ਡਏ ਆ, ਇੱਕ ਪਾਸੇ ਤੁਹਾਡੇ ਸਾਹਮਣੇ ਅਠਾਈ ਮੌਤਾਂ ਅੱਗੇ ਮਜੀਠੇ ਹਲਕੇ 'ਚ ਹੋ ਗਈਆਂ ਵਾ ਤੇ ਆਹ ਫੇਰ ਸਤਨਾਮ ਸਿੰਘ ਦੀ ਮੌਤ ਹੋ ਗਈ ਹੈ ਰਾਤ ਦੀ ਸ਼ਰਾਬ ਪੀਣ ਦੇ ਨਾਲ। ਜ਼ਹਿਰੀਲੀ ਸ਼ਰਾਬ ਪੀਤੀ ਹੈ ਤੇ ਉਹਦੀ ਮੌਤ ਹੋ ਗਈ ਹੈ। ਉਹਦੀਆਂ ਤਿੰਨ ਬੇਟੀਆਂ ਵਿਚਾਰੇ ਦੀਆਂ, ਛੋਟੀਆਂ ਛੋਟੀਆਂ ਬੇਟੀਆਂ, ਹਲੇ ਕੋਈ ਦੋਵਾਂ ਕੁ ਸਾਲਾਂ ਦੀ ਆ, ਕੋਈ ਤਿੰਨ ਪੰਜਾਂ ਕੁ ਸਾਲਾਂ ਦੀ ਆ, ਇੱਕ ਅੱਠਾਂ ਕੁ ਸਾਲਾਂ ਦੀ ਹੈ। ਤਿੰਨ ਬੱਚੇ ਉਹਦੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ, ਗਰੀਬ ਪਰਿਵਾਰ ਵਾ ਤੇ ਇਹਨਾਂ ਨੂੰ ਸਰਕਾਰ ਵੱਲੋਂ ਜੋ ਵੀ ਬਣਦਾ ਵਾ ਇਹਨਾਂ ਨੂੰ ਦਿੱਤਾ ਜਾਵੇ। ਗਰੀਬ ਪਰਿਵਾਰ, ਇਹਨਾਂ ਦੀ ਮਦਦ ਕੀਤੀ ਜਾਵੇ। ਬਹੁਤ ਗਰੀਬ ਪਰਿਵਾਰ ਆ, ਦਿਹਾੜੀ ਤੇ ਵਿਚਾਰਾ ਜਾਂਦਾ ਸੀ, ਲੱਕੜ ਲੁੱਕੜ ਵੱਢਦਾ ਸੀ, ਝਾਮਕਾਂ ਦਾ ਠੇਕੇਦਾਰ ਉਹਦੇ ਨਾਲ ਜਾਂਦਾ ਸੀ ਤੇ ਲੱਕੜ ਵੱਢਦਾ ਸੀ, ਆਪਣਾ ਗੁਜ਼ਾਰਾ ਕਰਦਾ ਸੀ। ਦੋਵੇਂ ਭਰਾ ਹੀ ਮਿਹਨਤੀ ਦੋ, ਦੂਜਾ ਵੀ ਇੱਥੇ ਪਿੰਡ ਦਾ ਹੀ ਬੰਦਾ, ਉਹਦੇ ਨਾਲ ਲੱਕੜ ਲੁੱਕੜ ਵੱਢ ਜਾਂਦਾ। ਜਿਹੜਾ ਵੱਡਾ ਉਹ ਅੱਡ ਬਾਹਰਾ ਵਾ ਤੇ ਇਹ ਡੈਡੀ ਆਪਣੇ ਦੇ ਨਾਲ ਹੀ। ਤੇ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਦਾ ਕੁਛ ਨਾ ਕੁਛ ਸੋਚਿਆ ਜਾਵੇ, ਛੋਟੇ ਛੋਟੇ ਬੱਚੇ ਆ।
ਹਾਂਜੀ, ਆਪਣਾ?
ਕੁਲਵੰਤ ਕੌਰ।
ਹਾਂਜੀ।
ਕੁਲਵੰਤ ਕੌਰ।
ਤੇ ਕੁਲਵੰਤ ਕੌਰ ਜੀ, ਭੈਣ ਜੀ, ਕੀ ਘਟਨਾ ਵਾਪਰੀ ਹੈ?
ਵਾਪਰੀ ਕੀ ਆ, ਲਾਧੂ ਪਾਣੀਓ ਪੀ ਕੇ ਆਇਆ ਸੀ। ਇਹਨੂੰ ਮੈਂ ਬੜੀ ਵਾਰੀ ਸਮਝਾਇਆ ਕਿ ਨਾ ਪੀਆ ਕਰ। ਉੱਥੋਂ ਪੀ ਕੇ ਆਇਆ, ਰੋਟੀ ਖਾਧੀ ਆ, ਲੰਮੇ ਪਿਆ। ਸਵੇਰੇ ਠਾਲਿਆ, ਉੱਠਿਆ ਨਹੀਂ ਆ। ਸਵੇਰੇ ਨਹੀਂ ਉੱਠਿਆ, ਉਹ ਠਾਲਿਆ ਈ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ ਮੇਰੀਆਂ ਗੁੱਡੀਆਂ ਵਾ, ਕਾਹਦੇ ਸਹਾਰੇ ਮੈਂ ਜੀਊਂਗੀ?
ਤੇ ਅੱਗੇ ਵੀ ਸ਼ਰਾਬ ਅ, ਪੀਂਦੇ ਰਹਿੰਦੇ?
ਅੱਗੇ ਵੀ ਪੀਂਦੇ ਸੀ। ਬੜਾ ਹਟਾਉਂਦੀ ਹੁੰਦੀ, ਨਹੀਂ ਹਟਦੇ ਹੁੰਦੇ।
ਵੀਰ ਜੀ, ਆਪਣਾ?
ਮੇਜਰ ਸਿੰਘ।
ਤੇ ਜਿਹੜਾ ਮ੍ਰਿਤਕ ਸਤਨਾਮ ਸਿੰਘ, ਉਹਦੇ ਤੁਸੀਂ ਕੀ ਲੱਗਦੇ ਜੀ?
ਭਰਾ ਮੇਰਾ ਛੋਟਾ।
ਤੇ ਕੀ ਘਟਨਾ ਕੀ ਵਾਪਰੀ ਆ?
ਕੰਮ ਤੇ ਜਾਂਦੇ ਲੱਕੜ ਤੇ, ਰਾਹ 'ਚ ਪੀ ਕੇ ਆਉਂਦੇ ਲਾਧੂ ਭਾਣੇ ਸ਼ਰਾਬ। ਸ਼ਰਾਬ ਕੀ ਪਤਾ ਹੁਣ ਸ਼ਰਾਬ ਦਿੱਤੀ ਕਿ ਨਕੋਲ ਦੇ ਦਿੱਤੀ ਉਹਨੇ। ਸ਼ਰਾਬ ਜ਼ਹਿਰੀਲੀ ਪੀ ਕੇ ਤੇ ਅਸੀਂ ਰਾਤ ਸਾਡੇ ਨਾਲ ਬਾਰਾਂ ਕੁ ਵਜੇ ਆਂਦਾ ਕਿ ਮੇਰੇ ਝੇਰ ਜੀ ਪੈਂਦੀ ਆ, ਤੇ ਅਸੀਂ ਕੱਚੀ ਲੱਸੀ ਬਣਾ ਕੇ ਦਿੱਤੀ ਆ। ਮੁੜ ਕੇ ਅਸੀਂ ਪੁੱਛਿਆ ਜ਼ਿਆਦੀ ਹੁੰਦੀ ਕਿ ਨਹੀਂ, ਆਂਦਾ ਨਹੀਂ, ਉਹ ਹਟ ਗਈ ਆ। ਤੇ ਮੁੜ ਕੇ ਅਸੀਂ ਸਵੇਰੇ ਵੇਖਿਆ ਪੰਜ ਵਜੇ ਤੇ ਪੂਰਾ ਹੋ ਗਿਆ।
ਸਵੇਰੇ ਸੁੱਤਾ ਨਹੀਂ ਉੱਠਿਆ?
ਉੱਠਿਆ ਹੀ ਨਹੀਂ, ਸੁੱਤਾ ਹੀ ਨਹੀਂ ਉੱਠਿਆ।
ਹੁਣ ਕੀ ਮੰਗ ਕਰਦੇ ਜੀ?
ਮੰਗ ਵੇਖੋ, ਬੇਟੀਆਂ ਉਹਦੀਆਂ ਤਿੰਨ ਛੋਟੀਆਂ ਛੋਟੀਆਂ, ਹਾਲਾਤ ਮਾੜੇ ਆ, ਗਰੀਬੀ, ਦਿਹਾੜੀਦਾਰ ਬੰਦਾ ਹੈ।
ਤੇ ਆਪਣਾ ਕੀ ਨਾਂ ਜੀ ਆਪਣਾ?
ਗੁਰਮੀਤ ਕੌਰ।
ਤੇ ਕੀ ਗੱਲਬਾਤ ਹੋਈ ਹੈ?
ਉਹ ਤਾਂ ਸੁੱਤਾ ਹੀ ਸੌਂ ਗਿਆ, ਪਤਾ ਨਹੀਂ ਕੀ।
ਬੇਟਾ ਸੀ ਆਪਣਾ?
ਬੇਟਾ ਹੀ ਨਿੱਕਾ ਹੀ, ਤਿੰਨ ਬੇਟੀਆਂ ਪੁੱਤ ਉਹਦੀਆਂ, ਮੇਰੀਆਂ ਤਿੰਨ ਪੋਤੀਆਂ।
ਕਿੱਦ- ਕਿੱਦਾਂ ਹੋਈ ਮੌਤ, ਕੋਈ ਲੱਗਾ ਪਤਾ? ਕੋਈ ਨਸ਼ਾ ਕਰਦਾ ਸੀਗਾ?
ਨਾ ਨਾ ਨਾ।
ਨਸ਼ਾ ਨਹੀਂ ਕਰਦਾ?
ਨਾ ਨਾ।
ਕੋਈ ਸ਼ਰਾਬ ਵਗੈਰਾ?
ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਸ਼ਰਾਬ ਪੀਂਦਾ, ਹੋਰ ਨਸ਼ਾ ਨਹੀਂ ਕੋਈ ਕਰਦਾ।
ਸ਼ਰਾਬ ਪੀਤੀ ਸੀ? ਅੱਛਾ ਜੀ, ਆਪਣਾ?
ਫਕੀਰ ਸਿੰਘ।
ਤੇ ਕੀ ਗੱਲਬਾਤ ਹੋਈ ਬੇਟੇ ਨੂੰ?
ਬੇਟੇ ਨੂੰ ਕਿ ਸ਼ਰਾਬ ਪੀ ਆਇਆ ਬਾਹਰੋਂ, ਸੁੱਤਾ ਹੀ ਸੌਂ ਗਿਆ।
ਕਿੰਨੀ ਉਮਰ ਸੀ?
ਉਮਰ ਉਹਦੀ ਪੈਂਤੀ ਛੱਤੀ ਸਾਲ ਦੀ ਹੋਣੀ ਹੈ ਜੀ।
ਕਿੰਨੇ ਬੱਚੇ ਨੇ?
ਤਿੰਨ ਗੁੱਡੀਆਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋ ਕੀ ਮੰਗ ਕਰਦੇ ਆ, ਨਿੱਕੇ ਨਿੱਕੇ ਬੱਚਿਆਂ ਦਾ ਵਾ ਸੋਚ ਲੈਣ ਕੋ, ਨਿੱਕੇ ਨਿੱਕੇ ਗੁੱਡੀਆਂ। ਅਸੀਂ ਤੇ ਹੁਣ ਕੰਢੇ ਤੇ ਬੈਠੇ ਆ।
ਕਿੰਨੇ ਬੱਚੇ ਜੀ ਆਪਣੇ? ਤੁਹਾਡੇ ਕਿੰਨੇ ਬੱਚੇ?
ਦੋ ਬੱਚੇ, ਇੱਕ ਇੱਕ ਇਹ ਮਰ ਗਿਆ ਤੇ ਇੱਕ ਹੋਰ ਵੱਡਾ ਉਹ ਵੱਖਰਾ ਵਾ।
ਕਿੱਥੋਂ ਪੀ ਕੇ ਆਏ ਸ਼ਰਾਬ, ਕੋਈ ਪਤਾ ਲੱਗਾ?
ਸ਼ਰਾਬ ਇੱਥੇ ਨਹਿਰੋਂ ਪਾਰ ਆਮ ਮਿਲਦੀ ਆ, ਜਿੰਨੀ ਮਰਜ਼ੀ ਪੀਵੇ।
ਇੱਥੇ ਅਰਜਨਮਾਂਗਾ ਕਿ ਜਾਂ ਹੋਰ ਕਿਤੇ?
ਲਾਧੂ ਭਾਣਾ ਵਾਲੀ।
ਲਾਧੂ ਭਾਣੇ ਤੋਂ ਰੋਜ਼ ਜਾਂਦੇ ਸੀ?
ਰੋਜ਼ ਡੇਲੀ ਪੀਂਦਾ, ਸ਼ਰਾਬ ਪੀਂਦਾ।